ਤੇ ਦੂਸਰੀ ਗੱਲ ਇਹ ਹੈ ਕਿ ਕੋਈ ਨਵਾਂ ਸ਼ਹਿਰ ਕੋਈ ਪਾਕਿਸਤਾਨ ਵਿੱਚ ਹੈ ਕਿ ਅਸੀਂ ਉਧਰਲੇ ਪਾਸੇ ਪੋਕਲੈਨ ਨਹੀਂ ਚਲਾ ਸਕਦੇ? ਇਸੇ ਕਰਕੇ ਜੇ ਆ ਸਾਰਾ ਕੁਝ ਹੋ ਜਾਂਦਾ, ਤੁਹਾਨੂੰ ਪਤਾ ਅੱਜ ਉਰੇ ਇੱਕ ਨੌਜਵਾਨ ਮੁੰਡਾ ਮਰ ਗਿਆ ਗਿਰ ਕੇ, ਤਾਂ ਉਹ ਉਹਦਾ ਹੁਣ ਕੌਣ ਜ਼ਿੰਮੇਵਾਰ ਹੋਏਗਾ? ਤੇ ਪੋਕਲੈਨ ਭੇਜੋ, ਆਪਣਾ ਐਸਡੀਐਮ ਭੇਜੋ, ਅਸੀਂ ਨਾਲ ਹੋ ਕੇ ਖੜਾਂਗੇ।
ਸਰ ਮੇਰੇ ਸਰ, ਮੇਰੇ ਦਾਇਰੇ 'ਚ ਜੋ ਕੁਝ ਵੀ ਹੈ ਮੈਂ ਸਾਰਾ
ਮੇਰਾ ਮਤਲਬ ਪੋਕਲੈਨ ਤੁਹਾਡੇ ਦਾਇਰੇ 'ਚ ਨਹੀਂ, ਐਸਡੀਐਮ ਤੁਹਾਡਾ ਦਾਇਰੇ 'ਚ ਨਹੀਂ।
ਸਰ, ਮੇਰੇ ਮੇਰੇ ਦਾਇਰੇ 'ਚ ਸਰ ਜੋ ਵੀ ਹੈ ਮੈਂ ਸਭ ਕਰ ਰਿਹਾ।
ਮੈਂ ਕੱਲ ਵੀ ਤੁਹਾਨੂੰ ਰਾਤ ਨੂੰ, ਅੱਧੀ ਰਾਤ ਨੂੰ ਇੱਥੋਂ ਹੀ ਕਰ ਰਿਹਾ ਸੀ ਟੈਲੀਫੋਨ ਬੰਦ ਤੋਂ, ਹੁਣ ਤੇ ਵੀ ਮੈਂ ਬੰਦ ਤੇ ਖੜਾ। ਆਪਣੀ ਗੱਲ ਹੋਈ ਸੀ ਕਿ ਸਾਹਮਣੇ ਜੇ ਤੁਸੀਂ ਪੋਕਲੈਨ ਲਾ ਕੇ ਟ੍ਰੈਂਚ ਮਾਰ ਦੋਗੇ ਤਾਂ ਪਾਣੀ ਦਾ ਬਹਾਅ ਉਧਰਲੇ ਪਾਸੇ ਚਲੇ ਜਾਏਗਾ। ਸਾਰਾ ਦਿਨ ਅੱਜ ਲੰਘ ਗਿਆ, ਕਿਸੇ ਨੇ ਪੋਕਲੈਨ ਨਹੀਂ ਲਾਈ। ਤੁਸੀਂ ਦੇਖੋ ਕਿ ਕੌਣ ਜ਼ਿੰਮੇਵਾਰ ਹੋਏਗਾ ਜੇ ਇਹ ਸਾਰਾ ਕੁਝ ਹੁੰਦਾ। ਉਹ ਇੱਕ ਮਿੰਟ ਚੁੱਪ ਕਰਿਓ ਯਾਰ।
ਮੈਂ ਕਹਿਣਾ ਮੈਂ ਕਹਿਣਾ ਬਾਈ ਜੀ, ਹੈਲੋ, ਇੱਕ ਮਿੰਟ ਰੁਕਿਓ।
ਉਹ ਯਾਰ ਇੱਕ ਮਿੰਟ ਚੁੱਪ ਕਰਿਓ।
ਅੱਗੇ ਵੀਰੇ, ਇੱਕ ਮਿੰਟ ਰੁਕਿਓ, ਇੱਕ ਮਿੰਟ ਰੁਕਿਓ।
ਹੈਲੋ ਡੀ ਸਾਹਿਬ, ਜੇ ਇੱਥੇ ਕੋਈ ਅਣਹੋਣੀ ਹੁੰਦੀ ਹੈ ਫਿਰ ਕੌਣ ਜ਼ਿੰਮੇਵਾਰ ਹੋਏਗਾ? ਕੱਲ ਦਾ ਅਸੀਂ ਰਿਕੁਐਸਟ ਕੀਤੀ ਹੋਈ ਕਿ ਤੁਸੀਂ ਸਾਹਮਣੇ ਪੋਕਲੈਨ ਲਾ ਦਿਓ, ਤਾਂ ਨਹੀਂ ਲਗਾ ਰਹੇ।
ਸਰ ਸਰ ਸਾਡੇ ਵੱਲੋਂ ਦਿਨ ਰਾਤ ਐਫਰਟ ਹੋ ਰਿਹਾ, ਸਰ ਦੇ ਵੀ ਧਿਆਨ 'ਚ ਹੈ। ਮੈਂ ਆਪ ਸਰ ਪੂਰੀ ਪੂਰੀ ਰਾਤ ਬੰਨ ਤੇ ਕੱਢੀ ਹੈ, ਸਰ ਦੇ ਧਿਆਨ 'ਚ ਹੈ। ਸਾਡਾ ਸਰ ਦਾਇਰਾ ਇਸੇ ਬੰਨ ਤੱਕ ਹੈ, ਉਸ ਪਾਸੇ ਸਰ
ਮੇਰੀ ਗੱਲ ਸੁਣੋ,
ਨਹੀਂ ਸਰ,
ਸਾਡਾ
ਤੁਸੀਂ ਕਹੀ
ਦੱਸੋ।
ਸਰ ਮੇਰੀ ਮੇਰੀ ਬੇਨਤੀ
ਜਾਂਦੇ ਹੋ ਕਿ ਜੀ ਇਹ ਰੋਪੜ, ਹਾਂਜੀ ਦੱਸੋ ਦੱਸੋ।
ਉਹ ਲੈਂਡ ਰੋਪੜ 'ਚ ਪੈਂਦੀ ਹੋਗੀ ਜੀ, ਜਿਹੜੇ ਕਹਿੰਦੇ ਆ।
ਸਰ, ਉਸ ਪਾਸੇ ਸਾਡਾ ਦਾਇਰਾ ਨਹੀਂ ਹੈ। ਅਸੀਂ ਜਿਹੜੀ ਟੈਕਨੀਕਲ ਟੀਮ ਹੈਗੀ ਹੈ ਉਹਨਾਂ ਦੇ ਧਿਆਨ ਚ ਲਿਆਤਾ, ਉਹ ਅਸੈਸ ਕਰਕੇ ਸਰ ਉਹ ਕਰ ਰਹੇ।
ਡੀ ਸਾਹਿਬ ਇੱਕ ਗੱਲ ਦੱਸੋ, ਪਹਿਲੀ ਗੱਲ ਤਾਂ ਮੈਂ ਇੱਥੇ ਪੰਦਰਾਂ ਸਾਲ ਐਮਐਲਏ ਰਿਹਾ, ਸਾਹਮਣੇ ਸਾਡੇ ਪੰਜ ਪਿੰਡ ਪੈਂਦੇ ਆ, ਜਿੰਦਾਪੁਰ ਵਗੈਰਾ, ਉਹ ਏਰੀਆ ਸਾਡਾ ਸਾਡੇ ਜ਼ਿਲ੍ਹੇ ਦਾ। ਤੇ ਦੂਸਰੀ ਗੱਲ ਇਹ ਹੈ ਕਿ ਕੋਈ ਨਵਾਂ ਸ਼ਹਿਰ ਕੋਈ ਪਾਕਿਸਤਾਨ ਵਿੱਚ ਹੈ ਕਿ ਅਸੀਂ ਉਧਰਲੇ ਪਾਸੇ ਪੋਕਲੈਨ ਨਹੀਂ ਚਲਾ ਸਕਦੇ? ਆ ਤੁਸੀਂ ਸਾਡੇ ਲੋਕਾਂ ਨੇ ਚਲਾ ਦੇਣੀ, ਤੁਸੀਂ ਚਾਰ ਬੰਦੇ ਭੇਜੋ ਆਪਣੇ ਨਾਲ।
ਸਰ ਮੈਂ
ਇਹ ਕੋਈ ਗੱਲ ਥੋੜ੍ਹਾ ਯਾਰ, ਇੱਕ ਆਪਣੀ ਗਲਤੀ ਕਰਕੇ ਜੇ ਆ ਸਾਰਾ ਕੁਝ ਹੋ ਜਾਂਦਾ, ਤੁਹਾਨੂੰ ਪਤਾ ਅੱਜ ਉਰੇ ਇੱਕ ਨੌਜਵਾਨ ਮੁੰਡਾ ਮਰ ਗਿਆ ਗਿਰ ਕੇ, ਤਾਂ ਉਹ ਉਹਦਾ ਹੁਣ ਕੌਣ ਜ਼ਿੰਮੇਵਾਰ ਹੋਏਗਾ? ਚਲੋ ਮੈਂ ਉਹ ਵੀ ਨਹੀਂ ਗੱਲ ਕਰਦਾ, ਮੈਂ ਕਹਿੰਦਾ ਕਿ ਯਾਰ ਆਪਾਂ ਹਾਲਾਤ ਤਾਂ ਸੰਭਾਲੀਏ।
ਸਰ ਮੇਰੇ ਦਾਇਰੇ 'ਚ ਜੋ ਕੁਝ ਵੀ ਹੈ ਸਰ, ਮੇਰੇ ਦਾਇਰੇ 'ਚ ਜੋ ਕੁਝ ਵੀ ਹੈ, ਤੁਸੀਂ ਵੀ ਮੈਨੂੰ ਪਰਸਨਲੀ ਜਾਣਦੇ ਹੋ।
ਯਾਰ ਮੈਂ ਤੁਹਾਨੂੰ ਜਾਣਦਾ, ਲੇਕਿਨ ਵੀ ਨੀਡ ਸਪੋਰਟ ਨਾਓ।
ਮੈਂ ਬਹੁਤ ਜ਼ਿਆਦਾ ਐਫਰਟ ਪਾ ਰਿਹਾ। ਮੇਰੇ ਮੇਰੇ ਸਰ ਮੇਰੇ ਦਾਇਰੇ 'ਚ ਜੋ ਵੀ ਹੈ ਹਰ ਮੁਮਕਿਨ ਕੋਸ਼ਿਸ਼ ਕੀਤੀ ਜਾ ਰਹੀ ਹੈ।
ਤੁਸੀਂ ਜੇਸੀਬੀ ਆਪਣਾ ਐਸਡੀਐਮ ਤੇ ਜੇਸੀਬੀ ਭੇਜ ਦਿਓ।
ਹੁਣ ਤੁਸੀਂ ਕੁਝ ਨਹੀਂ, ਤੁਸੀਂ ਸਰ ਤੁਸੀਂ ਸਰ ਤੁਸੀਂ ਸਰ ਸਰਕਾਰ ਚਲਾਈ ਹੈ ਸਰ, ਤੁਸੀਂ ਸਾਰਾ ਜਾਣਦੇ ਹੋ। ਜੋ ਮੇਰੇ ਜੋ ਡੀਸੀ ਰੋਪੜ ਦੇ ਦਾਇਰੇ 'ਚ ਹੈ ਉਹ ਮੈਂ ਸਾਰਾ ਸਰ
ਅਸੀਂ ਇਹ ਕਹਿ ਰਹੇ ਪੋਕਲੈਨ ਭੇਜੋ, ਆਪਣਾ ਐਸਡੀਐਮ ਭੇਜੋ, ਅਸੀਂ ਨਾਲ ਹੋ ਕੇ ਖੜਾਂਗੇ।
ਸਰ ਮੇਰੇ ਸਰ ਮੇਰੇ ਦਾਇਰੇ 'ਚ ਜੋ ਕੁਝ ਵੀ ਹੈ ਮੈਂ ਸਾਰਾ
ਮੇਰਾ ਮਤਲਬ ਪੋਕਲੈਨ ਤੁਹਾਡੇ ਦਾਇਰੇ 'ਚ ਨਹੀਂ, ਐਸਡੀਐਮ ਤੁਹਾਡਾ ਦਾਇਰੇ 'ਚ ਨਹੀਂ।
ਸਰ ਮੇਰੇ ਮੇਰੇ ਦਾਇਰੇ 'ਚ ਸਰ ਜੋ ਵੀ ਹੈ ਮੈਂ ਸਭ ਕਰ ਰਿਹਾ।
ਮੇਰੀ ਗੱਲ ਸੁਣੋ, ਸਾਨੂੰ ਇਸ ਟਾਈਮ ਮਤਲਬ ਪੈਨਿਕ ਹੋਈ ਵੀ ਹੈ ਇੱਥੇ, ਕਿਉਂਕਿ ਜਿਹੜਾ ਇੱਕ ਇਹ ਮੇਰੀ ਗੱਲ ਸੁਣੋ, ਇੱਕ ਇੱਥੇ
ਸਰ, ਪੈਨਿਕ ਦੀ ਕੋਈ ਜ਼ਰੂਰਤ ਨਹੀਂ ਹੈ ਸਰ, ਆਰਮੀ ਵੀ ਪਹੁੰਚ ਰਹੀ ਹੈ।
ਆਰਮੀ ਵੀ ਦਿਨ ਰਾਤ ਲੱਗੀ ਹੋਈ ਹੈ। ਹੁਣ ਇੱਕ ਕਾਲਮ ਹੋਰ ਦੁਬਾਰਾ ਪਹੁੰਚ
ਉਹ ਚਲੇਗੀ ਸ਼ਾਮ ਨੂੰ।
ਆਹ ਗੱਲ ਇਸ ਟਾਈਮ ਹੁਣ ਆਰਮੀ ਵੀ ਚਲੇ ਗਈ ਹੈ।
ਰਿਹਾ ਸਰ ਸਾਡੇ ਦਾਇਰੇ 'ਚ ਸਰ ਜੋ ਕੁਝ ਵੀ ਅਸੀਂ ਸਾਰਾ ਕੁਝ ਕਰ ਰਹੇ
ਇੱਥੇ ਇੱਕ ਜਿਹੜੀ ਠੋਕਰ ਲੱਗੀ ਵੀ ਸੀ, ਉਹ ਟੁੱਟ ਗਈ ਹੈ। ਹੁਣ ਲੋਕ ਪੈਨਿਕ ਵਿੱਚ ਹੈ ਤੇ ਮੈਂ ਵੀ ਰਾਤ ਨੂੰ ਹੁਣ ਦੁਬਾਰੇ ਇੱਥੇ ਤਾਂ ਆਇਆ।
ਸਾਡੇ ਸਾਡੇ ਦਾਇਰੇ 'ਚ ਸਰ ਜੋ ਕੁਝ ਵੀ ਹੈ, ਹਰ ਮੁਮਕਿਨ ਚੀਜ਼ ਕੀਤੀ
ਯਾਰ, ਤੁਹਾਡੇ ਦਾਇਰੇ ਨੂੰ ਕਿਆ ਕਰੀਏ? ਸਾਨੂੰ ਸਾਹਮਣੇ ਅਸੀਂ ਇਹ ਕਹਿ ਰਹੇ, ਪਾਣੀ ਦਾ ਬਹਾਅ ਪਰਲੇ ਪਾਸੇ ਨੂੰ ਡਾਇਵਰਟ ਕਰ ਦਿਓ, ਲੋਕ ਬਚ ਜਾਣਗੇ, ਬਸ ਇੰਨੀ ਗੱਲ ਹੈ। ਉਹਨੂੰ ਤੁਸੀਂ ਦਾਇਰੇ 'ਚ ਕਰੋ ਕੋਈ।
ਸਰ, ਮੈਂ ਇਹੀ ਬੇਨਤੀ ਕਰ ਸਕਦਾ, ਬਾਕੀ ਮੈਂ ਸਰ ਮੇਰੀ ਇਹੀ ਬੇਨਤੀ ਹੈ, ਹਰ ਮੁਮਕਿਨ ਐਫਰਟ ਕੀਤਾ ਜਾ ਰਿਹਾ ਸਰ, ਮੇਰੀ ਇਹੀ ਸਮਝ।
ਤੁਸੀਂ ਕਿ ਆਪਣੇ ਬੰਦੇ ਭੇਜੋ ਇੱਥੇ, ਕਿਹੜਾ ਤੁਹਾਡਾ ਬੰਦਾ ਦੱਸੋ ਕੌਣ ਜ਼ਿੰਮੇਵਾਰ ਹੈ।
ਬਾਕੀ ਮੈਂ ਹੁਣ ਆਰਮੀ ਨਾਲ ਗੱਲ ਕਰ ਰਿਹਾ, ਉਹ ਮੇਰੇ ਤੋਂ ਲੋਕੇਸ਼ਨ ਮੰਗ ਰਹੇ, ਮੈਂ ਹੁਣ ਉਹਨਾਂ ਦਾ ਮੈਨੂੰ ਫੋਨ ਆ ਰਿਹਾ, ਮੈਂ ਉਹਨਾਂ ਨਾਲ ਗੱਲ ਕਰ।
ਕਰੋ ਛੇਤੀ।
ਉਹੀ ਐਸਡੀਐਮ ਕਰ ਰਹੇ ਜੋ ਕੁਛ ਉਧਰ ਗਏ ਹੋਏ ਤੇ ਉੱਥੇ। ਇਹ ਤਾਂ ਹੁਣ ਜਿਹੜੀ ਵੀਡੀਓ ਪਾਈ ਉਹਦੇ ਕਰਕੇ ਲੋਕ ਆਏ, ਇਹ ਬਚ ਗਿਆ, ਨਹੀਂ ਇਹ ਜਿੰਨਾ ਉਦਣ ਦੀ ਮਿਹਨਤ ਹੋ ਰਹੀ ਆ ਤੇ ਸਾਰੇ ਹੜ ਹੁੜ ਜਾਣੇ ਤੇ ਬਹੁਤ ਜ਼ਿਆਦਾ ਨੁਕਸਾਨ ਬਹੁਤ ਬੜਾ ਹੋਣਾ
ਹਾਂਜੀ ਹਾਂਜੀ
ਐਸਡੀਐਮ ਨਾਲ ਗੱਲ ਕਰ।
ਸੀ।
ਇਹ ਦਾਇਰਾ ਦਾਇਰਾ ਕਰੀ ਜਾਂਦਾ, ਦਾਇਰੇ ਤੇ ਬਾਹਰ
ਇਹ ਤਾਂ ਜੀ ਹੁਣ ਕੋਈ ਆਹ ਟਰਾਲੀਆਂ ਫੂਲ ਤੋਂ ਆਈਆਂ ਹੋਈਆਂ ਆ, ਫੂਲ ਪਿੰਡ ਦੇਖ ਲਓ ਕਿੱਥੇ ਪੈਂਦਾ, ਉੱਥੋਂ ਆਈਆਂ ਹੋਈਆਂ ਟਰਾਲੀਆਂ ਲੋਕ ਲੈ ਕੇ ਆਏ ਮਦਦ ਦੇ ਵਿੱਚ।
ਐਸਡੀਐਮ ਤਾਂ ਉਰੀ ਹੈ ਜੀ, ਜਾਣ ਕੇ ਨਹੀਂ ਆਇਆ। ਐਸਡੀਐਮ ਤਾਂ ਉਰੀ ਹੈ, ਉਹ ਤਾਂ ਜਾਣ ਕੇ ਨਹੀਂ ਆਇਆ।
ਹਾਂਜੀ ਹਾਂਜੀ ਹਾਂਜੀ। ਹੂੰ ਕੌਣ
ਗਲਤ ਕਰ ਰਹੇ ਆ।
ਉਹ ਗਿਆ ਉਧਰ?
ਆ ਖੋਲਿਆ ਸੀ ਭਾਈ ਦੋ ਹਜ਼ਾਰ ਉੱਨੀ Channi ਸਾਹਿਬ ਨੇ ਖਿਲਾਇਆ ਆ ਫੋਟੋਆਂ ਬਾਈ।
ਸਰ, Channi ਸਾਹਿਬ ਗੱਲ ਕਰਨਗੇ ਜੀ।
ਮੇਰੀ ਗੱਲ ਹੋਈ ਹੁਣ ਜੁਝਾਰ ਨਾਲ ਤੇ।
ਹੈਲੋ ਐਸਡੀਐਮ ਸਾਹਿਬ, ਮੈਂ ਚਰਨਜੀਤ ਚੰਨੀ ਬੋਲ ਰਿਹਾ। ਮੈਂ ਉਹ ਸਤਿ ਸ੍ਰੀ ਅਕਾਲ ਹੈ, ਲੇਕਿਨ ਮੈਂ ਬੰਦ ਪਰ ਖੜਾ।
ਸਤਿ ਸ਼੍ਰੀ ਅਕਾਲ ਸਰ, ਸਤਿ ਸ਼੍ਰੀ ਅਕਾਲ।
ਕੱਲ ਮੈਂ ਰਾਤ ਨੂੰ ਅੱਧੀ ਰਾਤ ਨੂੰ DC ਨੂੰ ਕਿਹਾ ਸੀ, ਸਾਹਮਣੇ ਪੋਕਲੈਨ ਦੇ ਨਾਲ ਟ੍ਰੈਂਚ ਮਾਰ ਦਿਓ, ਸਾਡਾ ਪਾਣੀ ਦਾ ਬਹਾਅ ਉਧਰਲੇ ਪਾਸੇ ਚਲੇ ਜਾਊਗਾ, ਸਾਡੇ ਪਿੰਡ ਬਚ ਜਾਣਗੇ। ਯਾਰ, ਇੰਨਾ ਕੁ ਕੰਮ ਨਹੀਂ ਕਰ ਸਕਦੀ ਐਡਮਿਨਿਸਟ੍ਰੇਸ਼ਨ? ਦੱਸੋ ਕਿਵੇਂ ਚੱਲੂਗਾ ਕੰਮ?
ਸਰ, ਮੈਂ ਹੁਣੇ ਗੱਲ ਕਰ ਲੈਂਦਾ ਜੀ,
ਉਹ ਉਹ ਕਹੀ ਜਾਂਦਾ ਜੀ ਉਹ ਪਰਲੇ ਪਾਸੇ ਮੇਰੇ ਦਾਇਰੇ ਵਿੱਚ ਨਹੀਂ ਹੈ। ਉਹ ਥੋੜਾ ਹੁਣ ਉਹ ਪਾਕਿਸਤਾਨ ਹੈ? ਦੱਸੋ, ਨਵਾਂ ਸ਼ਹਿਰ ਜ਼ਿਲ੍ਹਾ ਜੇ ਉੱਧਰ ਹੋਵੇ ਵੀ, ਵੈਸੇ ਤਾਂ ਮੇਰੇ ਪੰਜ ਪਿੰਡ ਪੈਂਦੇ ਸਾਡੇ ਇੱਧਰ ਦੇ ਉੱਤੇ, ਉਹ ਸਾਡੇ ਇਲਾਕੇ ਦੀ ਜ਼ਮੀਨ ਹੈ ਰੋਪੜ ਜ਼ਿਲ੍ਹੇ ਦੀ। ਉਹ ਯਾਰ, DC ਨੂੰ ਇੱਕ ਗੱਲ ਕਹਿ ਦੋ, ਮੈਂ ਤਾਂ ਕਰ ਲਈ ਉਹਦੇ ਨਾਲ ਗੱਲ, ਐ ਨਾ ਹੋਵੇ ਅਸੀਂ ਸਾਲਾ ਆਪਣੇ ਆਪ ਦਾ ਆਹ ਉਰੇ ਪਹਾੜ ਛੱਡ ਕੇ ਉਹਦੇ ਘਰ ਦੇ ਮੂਹਰੇ ਜਾ ਕੇ ਹੋ ਜਾਈਏ ਕੰਮ ਸਿੱਧਾ। ਲੋਕ ਉਰੇ ਭਟਕ ਰਹੇ ਆ, ਆਪਣਾ ਆਪਣੇ ਆਪ ਠੀਕ ਕਰ ਲਓ।
ਉਧਰ ਹੋ ਜਾ ਤੁਸੀਂ, ਉਧਰ ਤੁਰ ਜਾਓ ਥੋੜਾ।
ਸਾਡਾ ਇੱਕ ਨੌਜਵਾਨ ਮੁੰਡਾ ਮਰ ਗਿਆ ਗਿਰ ਕੇ।
ਲੈ ਕੇ ਚਲੋ ਉਧਰ ਲੈ ਕੇ ਜਾਓ ਵੀਰੇ, ਇਧਰਲੇ ਪਾਸੇ ਆ ਜਾਓ,
ਕਰੋ ਛੇਤੀ।
ਉਧਰ ਹੋ ਜੀ ਆਪਾਂ ਹੋ ਜੀ ਉਧਰੋਂ ਫਿਰ ਰੁਕਦਾ ਕੰਮ, ਰੁਕਦਾ ਉਧਰ।
ਚਲੋ ਹੋ ਗਿਆ।